ਜਦੋਂ ਗੁਰੂ ਅੰਗਦ ਸਾਹਿਬ ਜੀ ਆਨੇ ਗੁਰਤਾ ਗੱਦੀ ਬਖਸ਼ੀ ਸੀ ਤਾਂ ਗੁਰੂ ਅੰਗਦ ਸਾਹਿਬ ਜੀ ਦੇ بیٹے ਭਾਈ ਦਾਤੂ ਜੀ ਭਾਈ ਦਾਸੂ ਜੀ ਈਰਖਾ ਕਰਦੇ ਸੀ ਇਸ ਗੱਲ ਤੋਂ ਕਿ ਗੁਰਤਾ ਗੱਦੀ ਸਾਨੂੰ ਮਿਲਣੀ ਚਾਹੀਦੀ ਸੀ ਈਰਖਾ ਦੇ ਵਿੱਚ ਭਰੇ ਹੋਏ ਗੋਇੰਦਵਾਲ ਸਾਹਿਬ ਗਏ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਸੀ ਮਹਾਰਾਜ ਤਖਤ ਤੇ ਬਿਰਾਜਮਾਨ ਸਨ ਭਰੇ ਦੀਵਾਨ ਦੇ ਵਿੱਚ ਭਾਈ ਦਾਤੂ ਜੀ ਨੇ ਗੁਰੂ ਅਮਰਦਾਸ ਸਾਹਿਬ ਜੀ ਆਂ ਦੇ ਲੱਕ ਦੇ ਵਿੱਚ ਜ਼ੋਰ ਦੇ ਨਾਲ ਲੱਤ ਮਾਰੀ ਤਾਂ ਗੁਰੂ ਸਾਹਿਬ ਜੀ ਤਖਤ ਤੋਂ ਥੱਲੇ ਡਿੱਗ ਪਏ ਉਠ ਕਰਕੇ ਮਹਾਰਾਜ ਜੀਆ ਨੇ ਆਪਣਾ ਸਰੀਰ ਸੰਭਾਲਿਆ ਤੇ ਭਾਈ ਦਾਤੂ ਜੀ ਦੀ ਲੱਤ ਘੁੱਟਣ ਲੱਗ ਪਏ ਕਿਹਾ ਕਿ ਸਾਡਾ ਸਰੀਰ ਬਜ਼ੁਰਗ ਹੋਣ ਕਰਕੇ ਕਠੋਰ ਹੋ ਗਿਆ ਇਹ ਤੁਹਾਡੀ ਲੱਤ ਤੇ ਛੱਟ ਤੇ ਨਹੀਂ ਲੱਗੀ ਕਿਰਪਾ ਕਰਕੇ ਸਾਨੂੰ ਦੱਸੋ ਕਿ ਗੁਰੂ ਸਾਹਿਬ ਜੀ ਕਿੱਥੇ ਨੇ ਅਸੀਂ ਦਰਸ਼ਨ ਕਰਨੇ ਨੇ ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਤੇ ਵੜਿਆਈ ਨਾ ਲਈ ਬਾਬਾ ਬੁੱਢਾ ਸਾਹਿਬ ਜੀ ਕਹਿ ਲੱਗੇ ਕਿ ਮਹਾਰਾਜ ਜਿਸ ਘੋੜੀ ਤੇ ਸਵਾਰੀ ਕਰਦੇ ਸੀ ਉਹ ਘੋੜੀ ਲੈ ਕੇ ਆਓ ਜਿੱਥੇ ਗੁਰੂ ਸਾਹਿਬ ਜੀ ਹੋਣਗੇ ਘੋੜੀ ਨੇ ਆਪੇ ਉੱਥੇ ਚਲੇ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣਾ ਨਾਮ ਜ਼ਰ ਦੱਸਿਓ ਕਦੋਂ ਉੱਥੇ ਸੇਵਾ ਨਿਭਾ ਰਹਿਓ ਤੇ ਇਤਿਹਾਸ ਫਿਰ ਆਪਾਂ ਹੋਲੀ-ਵਲੀ ਜਾਣੂ ਕਰਾਂਗੇ ਦਾਸ ਦਾ ਨਾਮ ਅੰਗਰੇਜ਼ ਸਿੰਘ 1 ਸਾਲ ਤੋਂ ਇੱਥੇ ਗਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਆ ਇੱਥੇ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਸ਼ੋਪਰਾਪਤ ਇਹ ਧਰਤੀ ਹੈ ਗੁਰੂ ਅਮਰਦਾਸ ਸਾਹਿਬ ਜੀ ਦਾ ਜਨਮ ਵੀ ਇਸ ਹੀ ਨਗਰ ਵਿੱਚ ਹੋਇਆ ਸੀ ਗੁਰੂ ਅਮਰਦਾਸ ਸਾਹਿਬ ਜੀ ਨੂੰ ਜਦੋਂ ਗੁਰੂ ਅੰਗਦ ਸਾਹਿਬ ਜੀ ਨੇ ਗੁਰਤਾ ਗੱਦੀ ਬਖਸ਼ੀ ਸੀ ਤਾਂ ਗੁਰੂ ਅੰਗਦ ਸਾਹਿਬ ਜੀ ਦੇ بیٹے ਭਾਈ ਦਾਤੂ ਜੀ ਭਾਈ ਦਾਸੂ ਜੀ ਈਰਖਾ ਕਰਦੇ ਸੀ ਇਸ ਗੱਲ ਤੋਂ ਕਿ ਗੁਰਤਾ ਗੱਦੀ ਸਾਨੂੰ ਮਿਲਣੀ ਚਾਹੀਦੀ ਸੀ ਇੱਕ ਦਿਨ ਲੋਕਾਂ ਦੇ ਭੜਕਾਉਣ ਤੇ ਭਾਈ ਦਾਤੂ ਜੀ ਇਰਖਾ ਦੇ ਵਿੱਚ ਭਰੇ ਹੋਏ ਗੋਇੰਦਵਾਲ ਸਾਹਿਬ ਗਏ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਸਾਹਿਬ ਜੀ ਦਾ ਦੀਵਾਨ ਸਜਿਆ ਹੋਇਆ ਸੀ ਮਹਾਰਾਜ ਤਖਤ ਤੇ ਬਿਰਾਜਮਾਨ ਸਨ ਭਰੇ ਦੀਵਾਨ ਦੇ ਵਿੱਚ ਭਾਈ ਦਾਤੂ ਜੀ ਨੇ ਗੁਰੂ ਅਮਰਦਾਸ ਸਾਹਿਬ ਜੀਾਂ ਦੇ ਲੱਕ ਦੇ ਵਿੱਚ ਜ਼ੋਰ ਦੇ ਨਾਲ ਲੱਤ ਮਾਰੀ ਤਾਂ ਗੁਰੂ ਸਾਹਿਬ ਜੀ ਤਖਤ ਤੋਂ ਥੱਲੇ ਡਿੱਗ ਪਏ ਉੱਠ ਕਰਕੇ ਮਹਾਰਾਜ ਜੀਆ ਨੇ ਆਪਣਾ ਸਰੀਰ ਸੰਭਾਲਿਆ ਤੇ ਭਾਈ ਦਾਤੂ ਜੀ ਦੀ ਲੱਤ ਘੁੱਟਣ ਲੱਗ ਪਏ ਕਿਹਾ ਕਿ ਸਾਡਾ ਸਰੀਰ ਬਜ਼ੁਰਗ ਹੋਣ ਕਰਕੇ ਕਠੋਰ ਹੋ ਗਿਆ ਇਹ ਤੁਹਾਡੀ ਲੱਤ ਤੇ ਛੱਟ ਤੇ ਨਹੀਂ ਲੱਗੀ ਤਾਂ ਗੁਰੂ ਅਮਰਦਾਸ ਸਾਹਿਬ ਜੀ ਨੇ ਸੋਚਿਆ ਕਿ ਅੱਗੇ ਤੋਂ ਵੀ ਈਰਖਾ ਦੇ ਵਿੱਚ ਆ ਕੇ ਕੋਈ ਐਸੀ ਹਰਕਤ ਨਾ ਹੋ ਜਾਵੇ ਜਿਸ ਦੇ ਨਾਲ ਕੋਈ ਸੰਗਤ ਦਾ ਨੁਕਸਾਨ ਨਾ ਹੋ ਜਾਵੇ ਆਪਾਂ ਈਰਖਾ ਤੋਂ ਕੀ ਲੈਣਾ ਈਰਖਾ ਤੋਂ ਦੂਰ ਰਹਿਣ ਵਾਸਤੇ ਗੁਰੂ ਅਮਰਦਾਸ ਸਾਹਿਬ ਜੀ ਆਪਣੇ ਇਸ ਜੱਦੀ ਨਗਰ ਵਿੱਚ ਆ ਗਏ ਜਿਸ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਇਸ ਸਥਾਨ ਤੇ ਮਾਲ ਡੰਗਰ ਚਾਰਨ ਵਾਲਿਆਂ ਨੇ ਗਵਾਲਿਆਂ ਨੇ ਇੱਕ ਕੱਚਾ ਕੋਠਾ ਬਣਾਇਆ ਸੀ ਮਹਾਰਾਜ ਉਸ ਕੋਠੇ ਦੇ ਅੰਦਰ ਬੈਠ ਕਰਕੇ ਅਕਾਲ ਪੁਰਖ ਦੇ ਨਾਲ ਸੁਰਤੀ ਜੋੜ ਕਰਕੇ ਸਮਾਧੀ ਲੀਨ ਹੋ ਗਏ ਉਦਰ ਗੋਇੰਦਵਾਲ ਸਾਹਿਬ ਸੰਗਤਾਂ ਗੁਰੂ ਸਾਹਿਬ ਜੀ ਦੇ ਦਰਸ਼ਨਾਂ ਨੂੰ ਲੋਚਦੀਆਂ ਹੋਈਆਂ ਬਾਬਾ ਬੁੱਢਾ ਸਾਹਿਬ ਜੀ ਕੋਲ ਪਹੁੰਚ ਕੇ ਬੇਨਤੀ ਕੀਤੀ ਕਿ ਬਾਬਾ ਜੀ ਤੁਸੀਂ ਗੁਰੂ ਸਾਹਿਬ ਜੀ ਦੇ ਅਨਨ ਪਿਆਰੇ ਸਿੱਖ ਹੋ ਤੁਹਾਨੂੰ ਪਤਾ ਹੈ ਗੁਰੂ ਸਾਹਿਬ ਜੀ ਕਿੱਥੇ ਨੇ ਕਿਉਂਕਿ ਤੁਹਾਨੂੰ ਗੁਰੂ ਨਾਨਕ ਸਾਹਿਬ ਜੀ ਦਾ ਵਾਰ ਬਖਸ਼ਿਸ਼ ਹੈ ਕਿ ਅਸਾਂ ਤੁਹਾਡੇ ਤੋਂ ਕਦੇ ਓਲੇ ਨਾ ਹੋਸਾਂ ਕਿਰਪਾ ਕਰਕੇ ਸਾਨੂੰ ਦੱਸੋ ਕਿ ਗੁਰੂ ਸਾਹਿਬ ਜੀ ਕਿੱਥੇ ਨੇ ਅਸੀਂ ਦਰਸ਼ਨ ਕਰਨੇ ਨੇ ਤਾਂ ਬਾਬਾ ਬੁੱਢਾ ਸਾਹਿਬ ਜੀਆ ਨੇ ਆਪਣੇ ਤੇ ਵਡਿਆਈ ਨਾ ਲਈ ਬਾਬਾ ਬੁੱਢਾ ਸਾਹਿਬ ਜੀ ਕਹਿ ਲੱਗੇ ਕੇ ਮਹਾਰਾਜ ਜਿਸ ਘੋੜੀ ਤੇ ਸਵਾਰੀ ਕਰਦੇ ਸੀ ਉਹ ਘੋੜੀ ਲੈ ਕੇ ਆਓ ਜਿੱਥੇ ਗੁਰੂ ਸਾਹਿਬ ਜੀ ਹੋਣਗੇ ਘੋੜੀ ਨੇ ਆਪੇ ਉੱਥੇ ਚਲੇ ਜਾਣਾ ਤਾਂ ਬਾਬਾ ਬੁੱਢਾ ਸਾਹਿਬ ਜੀ ਦਾ ਵਜਨ ਮੰਨ ਕੇ ਸੰਗਤਾਂ ਨੇ ਸ਼ਿੰਗਾਰ ਕਰਕੇ ਘੋੜੀ ਨੂੰ ਗੋਇੰਦਵਾਲ ਸਾਹਿਬ ਤੋਂ ਤੋਰਿਆ ਅੱਗੇ-ਅੱਗੇ ਘੋੜੀ ਪਿੱਛੇ-ਪਿੱਛੇ ਸੰਗਤਾਂ ਪੜਾਅ-ਦਰ ਪੜਾਅ ਚਲਦੀਆਂ ਹੋਈਆਂ ਇਸ ਅਸਥਾਨ ਤੇ ਪਹੁੰਚੀਆਂ ਦਰਵਾਜ਼ੇ ਗਾੜੀ ਆ ਕੇ ਘੋੜੀ ਨੇ ਅਤੇ ਸੰਗਤਾਂ ਨੇ ਨਮਸਕਾਰ ਕੀਤੀ ਦਰਵਾਜੇ ਤੇ ਲਿਖਿਆ ਸੀ ਕਿ ਜਿਹੜਾ ਦਰਵਾਜ਼ਾ ਖੋਲ ਕੇ ਅੰਦਰ ਆਵੇ ਉਹ ਗੁਰੂ ਦਾ ਸੇਖ ਨਹੀਂ ਹੋਵੇਗਾ ਤਾਂ ਇਸ ਕਰਕੇ ਬਾਬਾ ਬੁੱਢਾ ਸਾਹਿਬ ਜੀ ਸੰਗਤਾਂ ਵਿੱਚੋਂ ਕਿਸੇ ਵੀ ਦਰਵਾਜ਼ਾ ਨਾ ਖੋਲਿਆ। ਜੁਗਤੀ ਵਰਤਦਿਆਂ ਹਿਆਂ ਕੋਠੇ ਦੇ ਪਿਛਲੇ ਪਾਸੇ ਜਾ ਕੇ ਬਾਬਾ ਬੁੱਢਾ ਸਾਹਿਬ ਜੀਆ ਨੇ ਕੋਠੇ ਨੂੰ ਸਨ ਲਵਾਈ। ਉਸ ਸਨ ਵਿੱਚੋਂ ਸੰਗਤਾਂ ਅਤੇ ਬਾਬਾ ਬੁੱਢਾ ਸਾਹਿਬ ਜੀ ਨੇ ਅੰਦਰ ਲੰਘ ਕਰਕੇ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕੀਤੇ ਤਾਂ ਬਾਬਾ ਬੁੱਢਾ ਸਾਹਿਬ ਜੀਆ ਨੂੰ ਦੇਹ ਕਰਕੇ ਗੁਰੂ ਅਮਰਦਾਸ ਸਾਹਿਬ ਜੀ ਕਹਿਣ ਲੱਗੇ ਕਿ ਬਾਬਾ ਜੀ ਤੁਸੀਂ ਦਰਵਾਜ਼ੇ ਤੇ ਲਿਖਿਆ ਹੋਇਆ ਬਚਨ ਪੜਿਆ ਨਹੀਂ ਤਾਂ ਬਾਬਾ ਬੁੱਢਾ ਸਾਹਿਬ ਜੀ ਨੇ ਉੱਤਰ ਦਿੱਤਾ ਕਿ ਮਹਾਰਾਜ ਬਚਨ ਪੜਿਆ ਏ ਤੇ ਮੰਨਿਆ ਵੀ ਏ ਇਸ ਕਰਕੇ ਅਸਾਂ ਦਰਵਾਜ਼ਾ ਨਹੀਂ ਖੋਲਿਆ ਕੋਠੇ ਨੂੰ ਸਨ ਲਾ ਕੇ ਅੰਦਰ ਆਏ ਆ ਤਾਂ ਬਾਬਾ ਬੁੱਢਾ ਸਾਹਿਬ ਜੀ ਦੇਗ ਸੰਗਤਾਂ ਨੂੰ ਸਨ ਲਾ ਕੇ ਅੰਦਰ ਆਇਆ ਦੇਖਿਆ ਹੋਇਆ ਤੇ ਗੁਰੂ ਸਾਹਿਬ ਜੀ ਬੜੇ ਖੁਸ਼ ਹੋਏ ਤੇ ਕਹਿਣ ਲੱਗੇ ਕਿ ਤੁਸੀਂ ਬਾਬਾ ਬੁੱਢਾ ਸਾਹਿਬ ਜੀ ਤੁਸੀਂ ਪਰਉਪਕਾਰੀ ਸਾਧੂ ਹੋ ਤੁਸੀਂ ਬ੍ਰਹਮ ਗਿਆਨੀ ਹੋ ਇਹ ਜੋ ਤੁਸੀਂ ਦਰਵਾਜ਼ਾ ਖੋਲ੍ਹਿਆ ਏ ਸਨ ਲਾਈ ਏ ਇਹ ਕਲਯੁਗੀ ਜੀਵਾਂ ਦੇ ਪਰਉਪਕਾਰ ਕਰ ਦਿੱਤਾ ਏ ਅੱਗੇ ਤੋਂ ਵੀ ਜੋ ਵੀ ਮਾਈ ਭਾਈ ਸੱਚੀ ਸ਼ਰਧਾ ਭਾਵਨਾ ਦੇ ਨਾਲ ਇਸ ਦੇ ਵਿੱਚੋਂ ਦੀ ਲੰਘਿਆ ਕਰੇਗਾ ਉਸ ਨੂੰ ਮੁਕਤੀ ਦੀ ਦਾਤ ਪ੍ਰਾਪਤ ਹੋਵੇਗੀ ਜਨਮ ਮਰਨ ਦਾ ਗੇੜ ਖਤਮ ਹੋ ਜਾਏਗਾ ਆਵੇਗਾ ਜਿਸ ਮੁਕਤੀ ਨੂੰ ਸਿੱਧਨਾਥ ਜੋਗੀ ਕਈ ਜੁਗਾਂ ਤੱਕ ਭਗਤੀ ਕਰਕੇ ਪ੍ਰਾਪਤ ਕਰਦੇ ਸੀ ਉਹ ਮੁਕਤੀ ਇੱਕ ਸੱਚੀ ਸ਼ਰਧਾ ਅਤੇ ਭਾਵਨਾ ਦੇ ਨਾਲ ਅੰਦਰ ਲੰਘਣ ਕਰਕੇ ਉਹਨਾਂ ਨੂੰ ਪ੍ਰਾਪਤ ਹੋਇਆ ਕਰੇਗੀ ਅਤੇ ਵਰ ਬਖਸ਼ਿਆ ਸਨ ਵਿੱਚ ਨਰ ਜੋ ਲਖ ਜਾਵੇ ਸੋਨਰ ਦਮਕਿਆ ਪੰਥ ਨਾ ਪਾਵੇ ਆਪ ਜੀ ਜਿਸ ਸਰੋਵਰ ਦੇ ਦਰਸ਼ਨ ਕਰ ਰਹੇ ਹੋ ਇਹ ਸਰੋਵਰ ਵੀ ਉਸ ਸਮੇਂ ਦਾ ਪ੍ਰਾਤਨ ਹੀ ਸਰੋਵਰ ਹੈ ਕਿਉਂਕਿ ਜਿਸ ਵਕਤ ਬਾਬਾ ਬੁੱਢਾ ਸਾਹਿਬ ਜੀ ਦੀਆਂ ਸੰਗਤਾਂ ਇਸ ਸਥਾਨ ਤੇ ਆਈਆਂ ਸਨ ਤਾਂ ਇਸ ਜਗ੍ਹਾ ਤੇ ਉਸ ਵਕਤ ਮਾਲ ਡੰਗਰ ਦੇ ਪੀਣ ਵਾਸਤੇ ਜਲ ਛਕਣ ਵਾਸਤੇ ਤਲਾਹ ਹੁੰਦਾ ਸੀ ਤਾਂ ਬਾਬਾ ਬੁੱਢਾ ਸਾਹਿਬ ਜੀਆ ਨੇ ਜਦੋਂ ਸਨ ਲਈ ਸੀ ਤਾਂ ਇਸ ਤਲਾ ਦੇ ਵਿੱਚੋਂ ਜਲ ਵਰਤਿਆ ਤੇ ਉਸ ਤੋਂ ਬਾਅਦ ਸਨ ਦੇ ਵਿੱਚੋਂ ਦੀ ਲੰਗੇ ਇਸ ਕਰਕੇ ਇਹ ਸਰੋਵਰ ਵੀ ਉਸ ਵਕਤ ਦਾ ਪੁਰਾਤਨ ਹੀ ਹੈ ਅੱਜ ਵੀ ਜਦੋਂ ਇਸ ਸਰੋਵਰ ਨੂੰ ਖਾਲੀ ਕਰਕੇ ਸਫਾਈ ਕੀਤੀ ਜਾਂਦੀ ਹੈ ਤਾਂ ਉਸ ਸਮੇਂ ਦੇ ਪੁਰਾਤਨ ਚਿੰਨ ਇਹਦੇ ਵਿੱਚ ਅੱਜ ਵੀ ਮੌਜੂਦ ਹਨ ਸੋ ਇਸ ਦੇ ਵਿੱਚ ਇਸ਼ਨਾਨ ਕਰਕੇ ਸੰਗਤਾਂ ਦੀਆਂ ਬੇਅੰਤ ਆਸਾਂ ਪੂਰੀਆਂ ਹੁੰਦੀਆਂ ਹਨ ਦੇਰਸ਼ਨ ਕਰਨ ਦੇ ਨਾਲ ਬੇਅੰਤ ਹੀ ਸੰਗਤਾਂ ਦੇ ਦੁੱਖ ਦੂਰਖ ਹੁੰਦੇ ਨੇ ਬਾਬਾ ਜੀ ਇੱਥੇ ਇੱਕ ਛੋਟਾ ਜਿਹਾ ਸਵਾਲ ਆ ਕਿ ਜਿਹੜਾ ਇੱਥੇ ਸੰਗਤ ਆਉਂਦੀ ਆ ਕੋਈ ਤੁਸੀਂ ਕ੍ਰਿਸ਼ਮੇ ਵੀ ਹੁੰਦੇ ਦੇਖਿਆ ਜਿਵੇਂ ਇੱਕ ਸਾਲ ਹੋ ਗਿਆ ਤੁਹਾਨੂੰ ਸੇਵਾ ਨਭਉਂਦੇ ਆ ਪਹਿਲਾਂ ਤੁਸੀਂ ਇਤਿਹਾਸ ਜਾਣਦੇ ਹੋ ਇਤਿਹਾਸ ਤੇ ਜੁੜਿਆ ਕੋਈ ਸੰਗਤ ਦੀ ਮਾਨਤਾ ਪ੍ਰਾਪਤ ਹੁੰਦੀ ਕੋਈ ਕਿੱਸਾ ਯਾਦ ਆਉਂਦਾ ਹੋਵੇ ਤੁਸੀਂ ਦੇਖਿਆ ਹੋਵੇ ਕਿ ਬਹੁਤ ਰੋਗੀ ਜਾਂ ਕੋਈ ਇਸ ਤਰੀਕੇ ਦਾ ਵਿਅਕਤੀ ਆਇਆ ਹੋਵੇ ਤੇ ਉਸ ਦਾ ਕੰਮ ਬਹੁਤ ਜਲਦੀ ਬਣ ਗਿਆ ਹੋਵੇ ਕੋਈ ਇਸ ਤਰੀਕੇ ਦਾ ਕ੍ਰਿਸ਼ਮਾ ਹੋਵੇ ਇਸ ਤਰ੍ਹਾਂ ਦੇ ਕੋਈ ਕ੍ਰਿਸ਼ਮੇ ਤੇ ਨਹੀਂ ਦੇਖੇ ਪਰ ਇੱਥੇ ਬੇਅੰਤ ਸੰਗਤਾਂ ਆਉਂਦੀਆਂ ਨੇ ਉਹ ਆ ਕੇ ਸਾਨੂੰ ਦੱਸਦੇ ਨੇ ਕਿ ਅਸੀਂ ਇੱਥੇ ਆ ਕੇ ਇਹ ਇੱਕ ਅਰਦਾਸਾਂ ਕਰਦੇ ਆਂ ਤੇ ਅਰਦਾਸਾਂ ਸਾਡੀਆਂ ਪੂਰੀਆਂ ਹੁੰਦੀਆਂ ਨੇ ਬੇਅੰਤ ਸੰਗਤਾਂ ਦੀਆਂ ਇੱਥੇ ਆ ਕੇ ਅਰਦਾਸਾਂ ਪੂਰੀਆਂ ਹੁੰਦੀਆਂ ਨੇ ਗੁਰੂ ਅਮਰਦਾਸ ਸਾਹਿਬ ਜੀ ਝੋਲੀਆਂ ਭਰ ਕੇ ਇਸ ਅਸਥਾਨਾਂ ਤੋਂ ਤੋਰਦੇ ਨੇ ਹਮ ਬਾਬਾ ਜੀ ਇਸ ਸਥਾਨ ਨੂੰ ਬਣੇ ਹੋਏ ਕਿੰਨੇ ਸਾਲ ਹੋ ਗਏ ਆ ਕਿਹੜੇ ਸੰਨ ਦੀ ਗੱਲ ਸੀਗੀ ਕਿਹੜੀ ਸੂਈ ਹੈ ਇਹ ਅਸਥਾਨ ਜਦੋਂ ਗੁਰੂ ਅਮਰਦਾਸ ਸਾਹਿਬ ਜੀ ਆਲਾ ਵਰਤਾਰਾ ਵਰਤਿਆ ਸੀ ਉਸ ਤੋਂ ਬਾਅਦ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਲੰਘਦੇ ਹੁੰਦੇ ਸੀ ਵਡਾਲੀ ਤੋਂ ਜਾਣਾ ਅਗਲੇ ਪਾਸੇ ਤਾਂ ਜਾਂ ਸ਼ਿਕਾਰ ਖੇਡਦੇ ਇੱਧਰ ਨੂੰ ਆਉਣਾ ਤਾਂ ਉਸ ਤੋਂ ਪਹਿਲਾਂ ਇਹ ਸਥਾਨ ਇਹ ਖਤਮ ਹੋ ਚੁੱਕਿਆ ਸੀ ਮਤਲਬ ਕਿ ਢਹ ਢੇਰੀ ਹੋ ਚੁੱਕਿਆ ਸੀ ਕਿਉਂਕਿ ਕੱਚਾ ਸੀ ਨਾ ਇਸ ਕਰਕੇ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਇੱਧਰ ਦੀ ਲੰਗਣਾ ਤਾਂ ਇਸ ਸਥਾਨ ਦੀ ਪ੍ਰਕਰਮਾ ਕਰਨੀ ਤਾਂ ਸੰਗਤਾਂ ਨੇ ਪੁੱਛਣਾ ਕਿ ਇਹ ਸਥਾਨ ਕਿਹੜਾ ਹੈ ਆਪ ਜੀ ਇਸ ਸਥਾਨ ਦੀ ਪ੍ਰਕਰਮਾ ਕਰਦੇ ਹੋ ਨਤਮਸਤਕ ਹੁੰਦੇ ਹੋ ਤਾਂ ਗੁਰੂ ਸਾਹਿਬ ਜੀਆ ਨੇ ਸੰਗਤਾਂ ਨੂੰ ਦੱਸਿਆ ਕਿ ਇਹ ਸਥਾਨ ਗੁਰੂ ਅਮਰਦਾਸ ਸਾਹਿਬ ਜੀਆ ਦਾ ਚਰਨ ਛੋਪਾ ਪ੍ਰਾਪਤ ਹੈ ਸਾਰਾ ਇਤਿਹਾਸ ਦੱਸਿਆ ਉਸ ਤੋਂ ਬਾਅਦ ਇਹ ਸਰੋਵਰ ਇਹ ਸਥਾਨ ਪ੍ਰਗਟ ਹੋਇਆ ਉਸ ਤੋਂ ਬਾਅਦ ਮਸੰਦਾਂ ਦੇ ਟਾਈਮ ਥੋੜਾ ਸਥਾਨ ਬਣਿਆ ਉਸ ਤੋਂ ਬਾਅਦ ਆ ਕੇ ਬਾਬਾ ਖੜਕ ਸਿੰਘ ਜੀ ਹੋਣਾ ਦੇ ਹੱਥਾਂ ਦਾ ਇਹ ਸਾਰਾ ਹੀ ਸਥਾਨ ਤਿਆਰ ਕੀਤਾ ਹੋਇਆ ਹੈ ਬਾਬਾ ਜੀ ਕਦੋਂ ਦਰਸ਼ਨ ਮੇਲੇ ਤੇ ਹੋ ਸਕਦੇ ਆ ਸੰਤ ਸੇਬ ਚੋਂ ਨਿਕਲਣ ਦਾ ਕੋਈ ਸਮਾਂ ਕੋਈ ਬਣਿਆ ਜਿਹੜੇ ਮਹੀਨੇ ਨਿਕਲ ਸਕਦੇ ਆ ਜਾਂ ਰੋਜ਼ ਦੇ ਦਰਸ਼ਨ ਤੇ ਜਾ ਰਹੇ ਜਾਂ ਸੰਤ ਸੇਬ ਚੋਂ ਨਿਕਲਣ ਦੀ ਅਗਿਆ ਹੈਗੀ ਹੈ ਤੇ ਸਥਾਨ ਵੀ ਕਿਹੜਾ ਐਡਰੈਸ ਵੀ ਦੱਸ ਦਿਓ ਤੇ ਕਦੋਂ ਸੰਕਤ ਆ ਸਕਦੀਆਂ ਇਸ ਸਥਾਨ ਪਿੰਡ ਬਾਸਰਕੇ ਗਿੱਲਾਂ ਜ਼ਿਲ੍ਹਾ ਅੰਮ੍ਰਿਤਸਰ ਹਲਕਾ ạtਾਰੀ ਗੁਰੂ ਇਥੇ ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ ਜਦੋਂ ਪ੍ਰਕਾਸ਼ ਹੋ ਗਿਆ ਗੁਰੂ ਸਾਹਿਬ ਜੀ ਦਾ ਉਸ ਤੋਂ ਲੈ ਕੇ ਅੰਮ੍ਰਿਤ ਵੇਲੇ ਤੋਂ ਰਾਤ ਦੇ ਦੀਵਾਨਾਂ ਦੀ ਸਮਾਪਤੀ ਤੱਕ ਕਿਸੇ ਵਕਤ ਵੀ ਇੱਥੇ ਸੰਗਤਾਂ ਆ ਕਰਕੇ ਸੰਨ ਦੇ ਵਿੱਚੋਂ ਦੀ ਲੰਘ ਸਕਦੀਆਂ ਨੇ ਉਦਾਂ ਜੋੜ ਮੇਲਾ ਇਹਦਾ ਭਾਦਰੋਂ ਦੀ ਪੁੰਨੀਆਂ ਅਤੇ ਅੱਸੂ ਦੀ ਪੁੰਨੀਆਂ ਦੇ ਵਿੱਚ ਹੁੰਦਾ ਏ ਜਦੋਂ ਗੋਇੰਦਵਾਲ ਸਾਹਿਬ ਦੀ ਪੁੰਨੀਆਂ ਦਾ ਮੇਲਾ ਹੁੰਦਾ ਹੈ ਨਾ ਉਦੋਂ ਹੀ ਉਸੇ ਹੀ ਦਿਨ ਇਸ ਸਥਾਨ ਤੇ ਮੇਲਾ ਹੁੰਦਾ ਏ ਜੋੜ ਮੇਲਾ ਲੱਗਦਾ ਏ ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ